ਇੱਕ ਐਫ ਆਈ ਆਰ ਨੰਬਰ 26 4 ਤਰੀਕ ਨੂੰ ਰਜਿਸਟਰ ਕੀਤਾ ਗਿਆ ਸੀ ਇਸ ਕੇਸ ਦੇ ਵਿੱਚ ਤਿੰਨ ਜਿਹੜੇ ਮੁਲਜ਼ਮ ਸਨ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਅਮ੍ਰਿਤਪਾਲ ਸਿੰਘ ਏਲੀਅਸ ਅਮ੍ਰਿਤ ਮਨਦੀਪ ਸਿੰਘ ਏਲੀਅਸ ਮੰਡੀ ਤੇ ਇੱਕ ਮਾਧਵ ਸ਼ਰਮਾ ਕਰਕੇ ਜਿਹੜਾ ਵਿਅਕਤੀ ਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਇਹਨਾਂ ਕੋਲੋਂ ਅੱਧਾ ਕਿਲੋ ਹੀਰਿੰਦੀ ਰਿਕਵਰੀ ਹੋਈ ਸੀ ਫਰਦਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤੱਤ ਸਾਹਮਣੇ ਆਏ ਸਨ ਉਹ ਬੜੇ ਰਿਵੀਲਿੰਗ ਸਨ ਕਿਉਂਕਿ ਜਿਹੜੇ ਸਰਵਿੰਗ ਫੌਜੀ ਅਮਰਿਤਪਾਲ ਸਿੰਘ ਸੀਗਾ ਇਹਦੇ ਕੋਲੋਂ ਕਾਫੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਫੌਜ ਦੀ ਇਹ ਪਾਸ ਔਨ ਕੀਤੀ ਜਾਣੀ ਪਾਈ ਗਈ ਸੀ ਸੋ ਇਸੇ ਤਫਤੀਸ਼ ਦੇ ਅੱਗੇ ਲੜੀਵਾਰ ਜੋ ਸਾਡੇ ਵੱਲੋਂ ਜਿਹੜੀ ਆ ਛਾਪੇਮਾਰੀ ਕੀਤੀ ਗਈਆਂ ਤੇ ਲੋਕਾਂ ਦੇ ਨਾਲ ਜਿਹੜੀ ਜਿਹੜੀ ਪੁੱਛਗਿੱਛ ਹੋਈ ਹੈ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਹੋਈ ਹੈ ਇਹਦੇ ਵਿੱਚ ਕਈ ਜਿਹੜੇ ਹੈ ਤੱਤ ਸਾਹਮਣੇ ਆਏ ਸਨ ਉਸ ਦੇ ਵਿੱਚ ਇੱਕ ਸਰਵਿੰਗ ਫੌਜੀ ਜਿਹੜਾ ਰਾਜਵੀਰ ਸਿੰਘ ਹੈ ਉਹਦਾ ਨਾਮ ਆਇਆ ਸੀ ਉਸ ਤੋਂ ਬਾਅਦ ਇੱਕ ਸਰਵਿੰਗ ਫੌਜੀ ਜਿਹੜਾ ਸੰਦੀਪ ਸਿੰਘ ਹੈ ਉਹਦੀ ਜਿਹੜੀ ਹੈ ਗ੍ਰਫਤਾਰੀ ਹੋਈ ਸੀ ਸੋ ਇਸ ਦੇ ਵਿੱਚ ਫਰਦਰ ਜਿਹੜਾ ਹੈ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬਹੁਤ ਜਿਹੜਾ ਹੈਗਾ ਕਾਫੀ ਸਮੇਂ ਤੋਂ ਇਹ ਸਰਵਿੰਗ ਫੌਜੀ ਜਿਹੜੇ ਇੱਕ ਦੂਜੇ ਦੇ ਟੱਚ ਵਿੱਚ ਸਨ ਤੇ ਸੈਕੰਡਲੀ ਜਿਹੜਾ ਹੈ ਇਹ ਇਨਫੋਰਮੇਸ਼ਨ ਜਿਹੜੀ ਹੈ ਜਿਹੜੀ ਨੈਸ਼ਨਲ ਸਿਕਿਉਰਿਟੀ ਦੇ ਨਾਲ ਰਿਲੇਟਡ ਹੈ ਬ੍ਰਿਗੇਡਸ ਦੀ ਕੋਰਸ ਦੀ ਜਾਣਕਾਰੀ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਸ ਔਨ ਕਰਦੇ ਸੀ ਸੋ ਕੱਲ ਬੜੇ ਇੱਕ ਵੱਡੀ ਜਿਹੜਾ ਆਪਰੇਸ਼ਨ ਦੇ ਵਿੱਚ ਜਿਹੜਾ ਹੈ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਪਟਿਆਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਬੜੀ ਸਾਡੀ ਹੈਲਪ ਰਹੀ ਹੈ ਉਹਨਾਂ ਨੇ ਸਾਡੀ ਟੀਮ ਉਹਨਾਂ ਦੀਆਂ ਟੀਮਾਂ ਤੇ ਸਾਡੀਆਂ ਟੀਮਾਂ ਨੇ ਬੜਾ ਜੁਆਇੰਟਲੀ ਜਿਹੜਾ ਹੈ ਐਫਰਟ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ ਸੋ ਅਗਲੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਫਰਦਰ ਹੋ ਜਿਹੜੇ ਕੋਈ ਤੱਥ ਨੇ ਜਿਹੜੇ ਉਹ ਸਾਹਮਣੇ ਆਉਣਗੇ ਤੇ ਜਲਦੀ ਉਹਨਾਂ ਦਾ ਖੁਲਾਸਾ ਵੀ ਕੀਤਾ ਜਾਏ। ਕੰਦਾ ਕੀ ਹੈ ਕਿਥੇ ਥੈਂਕ ਯੂ ਜੀ ਇਹਨੂੰ ਲੈ ਜਾਓ ਇਹ ਕਰਦਾ ਕੀ ਸਰ ਕਿੱਥੇ ਤੁਹਾਨੂੰ ਦੀ ਕੋਈ ਗੱਲ ਆਮਤਤਮਦੀਪ ਸਿੰਘ ਹੈ ਇਹ ਇਹਦੀ ਤਾਇਨਾਤੀ ਜਿਹੜੀ ਹੈ 나सिक ਮਹਾਰਾਸ਼ਟਰ ਵਿੱਚ ਹੈ ਫਿਲਹਾਲ ਇਹ ਪੰਜਾਬ ਦੇ ਵਿੱਚ ਸਰਦੂਲਕੜ ਜ਼ਿਲ੍ਹਾ ਮਾਨਸਾ ਦਾ ਰਹਿਸ਼ੀ ਹੈ ਕੱਲ ਇਹਦੇ ਕੋਲੋਂ ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ ਸਾਡੀ ਇਨਫੋਰਮੇਸ਼ਨ ਦੇ ਮੁਤਾਬਿਕ 4 ਫੋਨ ਸੀ ਪਰ 3 ਫੋਨ ਜਿਹੜੇ ਰਿਕਵਰ ਹੋ ਗਏ ਨੇ ਸੋ ਇੱਕ ਫੋਨ ਜਿਹੜਾ ਹੈ ਉਹ ਇਹਦੇ ਵੱਲੋਂ ਜਿਹੜਾ ਹੈ ਸੁੱਟਿਆ ਕਿਤੇ ਸੁੱਟਿਆ ਗਿਆ ਜਿਹੜਾ ਹੈ ਇਹਨੇ ਦੱਸਿਆ ਹੈ ਤਫਤੀਸ਼ ਸਾਡੀ جاری ਹੈ ਉਹ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਬੜੀ ਰਿਵੀਲਿੰਗ ਹੈ ਕਿ ਇਹ ਆਈਐਸਆਈ ਦੇ ਟੱਚ ਵਿੱਚ ਸੀਗਾ ਤੇ ਇਸ ਦੇ ਖਾਤਿਆਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਹੈ 14 ਤੋਂ 15 ਲੱਖ ਦੀ ਜਿਹੜੀ ਹੈਗੀ ਹੈ ਰਾਸ਼ੀ ਉਹ ਆਈ ਹੈ ਇਸ ਤੋਂ ਇਲਾਵਾ ਵਰਚੁਅਲ ਨੰਬਰ WhatsApp ਨੰਬਰਾਂ ਦੇ ਰਾਹੀਂ ਇਹ ਜਿਹੜੀ ਫੌਜ ਦੀ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਪਾਸੋਂ ਕਰਦੇ ਸੀ ਅਸੀਂ ਇਹ ਹਰੇਕ ਚੀਜ਼ ਜਿਹੜੀ ਹੈ ਔਨ ਪੇਪਰ ਲਿਆ ਕੇ ਔਨ ਫਾਈਲ ਲਿਆ ਕੇ ਜਿਹੜਾ ਹੈ ਫਰਦਰ ਤਫਤੀਸ਼ ਕਰਾਂਗੇ ਸੈਕੂਰੀਟੀ ਹੈ ਸੈਂਸਿਟਿਵ ਮੈਟਰ ਹੈ ਦੀ ਇਸ ਦੀ ਅੰਤਰਿਕ ਸੁਰੱਖਿਆ ਵਾਲਾ ਦੇਖੋ ਜੀ ਬਿਲਕੁਲ ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਾਡੇ ਲਈ ਮਤਲਬ ਇੰਟਰਨਲ ਸਕਿਉਰਟੀ ਦੇ ਮੱਦੇਨਜ਼ਰ ਜਿਹੜਾ ਹੈ ਇੱਕ ਇੰਪੋਰਟੈਂਟ ਕੇਸ ਹੈ ਤੇ ਸਿਕਿਉਰਿਟੀ ਪੁਆਇੰਟ ਆਫ View ਨਾਲ ਇਹ ਵਾਕਈ ਦੇਸ਼ ਲਈ ਇੱਕ ਖਤਰਨਾਕ ਟ੍ਰੈਂਡ ਹੈ ਕਿ ਸਰਵਿੰਗ ਫੌਜੀ ਜਿਹੜੇ ਹੈ ਇਸ ਤਰੀਕੇ ਨਾਲ ਜਿਹੜਾ ਹੈ ਕੋਈ ਫੌਜ ਦੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਉਹ ਪਾਸ ਔਨ ਕਰ ਰਹੇ ਹੈ ਤੇ ISI ਤੇ ਉਧਰ ਜਿੰਨੇ ਵੀ ਸਮਗਲਰਸ ਨੇ ਉਹਨਾਂ ਦੇ ਟੱਚ ਵਿੱਚ ਨੇ ਤੇ ਸਾਡੀ ਜਿਹੜੀ ਤਫ਼ਤੀਸ਼ ਹੈ ਅਸੀਂ ਇਹਨੂੰ ਬੜੇ ਡੀਪਲੀ ਕਰਾਂਗੇ ਤੇ ਹੋਰ ਵੀ ਜਿਹੜਾ ਇਹਨਾਂ ਦੇ ਐਸੋਸੀਏਟਸ ਨੇ ਜਾਂ ਕੋਈ ਨੈਟਵਰਕ ਦੇ ਵਿੱਚ ਇਹਨਾਂ ਦੇ ਆਉਂਦਾ ਹੈ ਉਹਦੀ ਜਲਦੀ ਗ੍ਰਿਫਤਾਰੀ ਵੀ ਹੋਏਗੀ ਜਿਹੜਾ ਕਹਿੰਦੇ ਜਿਵੇਂ ਕਨੈਸ਼ੈਂਸ ਵਾਲ ਕੀਤਾ ਕਿ ਸੈਂਸਟਿਵ ਮੈਟਰ ਹੈ ਪਰ ਇਹਦੇ ਵਿੱਚ ਅਗਰ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਸਪਾਈਂਡ ਜਿਹਸਤਰਾ ਦੇ ਮੈਟਰਲ ਕਿਵੇਂ ਆਉਂਦੇ ਨੇ ਨਾ ਫਟ ਉਹਨਾਂ ਦੀ ਤਫਤੀਸ਼ ਜਿਹੜੀ ਹੁੰਦੀ ਨਾ ਸਰ ਲੌਜੀਕ ਐਂਡ ਤੱਕ ਕਈ ਵਾਰੀ ਨਹੀਂ ਪਹੁੰਚਦੀ ਕਿਉਂਕਿ ਇਹਨਾਂ ਨੇ ਅਗਲੇ ਕੁਗਲੇ ਲਿੰਕ ਜਿਹੜੇ ਨਾ ਜੀ ਉਹ ਨੇ ਉਹ ਬੰਦੇ ਸਾਹਮਣੇ ਆਪਾਂ ਇਸ ਇਨਸਟੈਂਟ ਕੇਸ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਲੌਜੀਕਲ ਐਂਡ ਤੱਕ ਐਵੀਡੈਂਸ ਉੱਪਰ ਫਾਈਲ ਦੇ ਉੱਪਰ ਲਿਆ ਕੇ ਇਹਨਾਂ ਨੂੰ ਲੌਜੀਕਲ ਐਂਡ ਤੱਕ ਕੰਪਲੀਟ ਕਰਨਾ ਅਸੀਂ ਉਸਵਲ ਜਾ ਰਹੇ ਹਾਂ ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਜੇ ਜਿਹੜੀ ਤਫਤੀਸ਼ ਹੈ ਅਜੇ ਵੀ ਮਡਲੀ ਸਟੇਜ ਦੇ ਵਿੱਚ ਹੈ ਕਿਉਂਕਿ ਇਹਨਾਂ ਦਾ ਨੈਟਵਰਕ ਜਿਹੜਾ ਹੈ ਉਹ ਪੂਰਾ ਡਿਸਮੈਂਟਲ ਕਰਨਾ ਉਹਨੂੰ ਜਾਣਨਾ ਉਹਦੇ ਲਈ ਬੜਾ ਜ਼ਰੂਰੀ ਹੈ ਕਿ ਇਹ ਸਾਰੀ ਜਿਹੜੀ ਹੈਗੀ ਇੱਕ ਵਾਰੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੰਪਲੀਟ ਹੋ ਜਾਏ ਸੋ ਉਹ ਚੱਲ ਰਹੀ ਹੈ ਜਿਵੇਂ ਕੱਲ ਸੰਦੀਪ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋ ਗਈ ਹੈ ਅਸੀਂ ਰਾਜਵੀਰ ਦੀ ਗ੍ਰਿਫਤਾਰੀ ਲਈ ਜਿਹੜਾ ਹੈ ਏਜੰਸੀਜ਼ ਨੂੰ ਤੇ ਆਰਮੀ ਆਫੀਸ਼ੀਅਲਸ ਨੂੰ ਜਿਹੜਾ ਹੈ ਅਪਰਾਇਜ਼ ਕੀਤਾ ਹੋਇਆ ਤੇ ਸਾਨੂੰ ਉਮੀਦ ਹੈ ਕਿਉਂਕਿ ਉਹਦੇ ਆਉਣ ਦੇ ਨਾਲ ਜਿਹੜੇ ਸਾਡੇ ਗੈਪਸ ਨੇ ਇੰਟਰੋਗੇਸ਼ਨ ਦੇ ਤੇ ਇਨਵੈਸਟੀਗੇਸ਼ਨ ਦੇ ਉਹ ਫਿਲ ਹੋ ਜਾਣਗੇ ਤੇ ਜਿਹੜੀ ਸਾਨੂੰ ਐਵੀਡੈਂਸ ਕਿਤੇ ਨਾ ਕਿਤੇ ਲੁੜਿੰਦੀ ਹੈ ਉਹ ਪੂਰੀ ਹੋਏਗੀ ਤੇ ਇਹ ਸਾਰੀ ਚੀਜ਼ਾਂ ਜਿਹੜੀ ਹੈ ਤਫਤੀਸ਼ ਦੀ ਹੈ ਜਿਹੜੀ ਆ ਇਹ ਔਨ ਰਿਕਾਰਡ ਲਿਆ ਕੇ ਇਹਨੂੰ ਜਿਹੜਾ ਹੈ ਲੌਜੀਕਲ ਐਂਡ ਤੇ ਲਿਆ ਕੇ ਇਹਨੂੰ ਕੰਪਲੀਟ ਕੀਤਾ ਜਾਏਗਾ ਹਨੀਟਰੈਪ ਤੇ ਥਰੂ ਪੜਿਆ ਕਿ ਉਹਦਾ ਉਹਨਾਂ ਦੇ ISI ਦੇ ਸਬੰਧਤ ਆ ਇਹ ਸਾਰੀ ਜਿਹੜੀ ਚੀਜ਼ ਹੈ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਬਿਕਾਜ਼ ਇਹਨਾਂ ਦੇ ਫੋਨਸ ਵਗੈਰਾ ਤੋਂ ਜਿਹੜੀ ਮੁੱਢਲੀ ਜਾਣਕਾਰੀ ਮਿਲੀ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੋਲ ਪਾਕਿਸਤਾਨੀ ਸਮੱਗਲਰਸ ਦੇ ਨੰਬਰ ਸਨ ਕਿਉਂਕਿ ਇਸ ਗੱਲ ਨੂੰ ਆਪਾਂ ਨਹੀਂ ਛੁਟਲਾ ਸਕਦੇ ਕਿਉਂਕਿ ਬਾਰਡਰ ਬੈਲਟ ਹੋਣ ਕਰਕੇ ਯੂਥ ਜਿਹੜਾ ਹੈਗਾ ਇਲਿਓਰ ਹੋ ਜਾਂਦਾ ਥੋੜੇ ਪੈਸਿਆਂ ਦੇ ਨਾਲ ਹੀ ਸੈਕੰਡਲੀ ਕਿਉਂਕਿ ਇਹ ਇਸ ਏਰੀਆ ਤੋਂ ਸੰ ਤੇ ਇਸ ਜਿਹੜਾ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਜਿਹੜਾ ਹੈਗਾ ਉਹ ਵੀ ਇਸ ਕੰਮ ਦੇ ਵਿੱਚ ਇਨਵੋਲ ਸੀ ਉਹਨੂੰ ਪਹਿਲਾਂ ਰਾਜਵੀਰ ਨੇ ਜਿਹੜਾ ਹੈਗਾ ਔਨ ਬੋਰਡ ਲਿਆ ਉਸ ਤੋਂ ਬਾਅਦ ਜਿਹੜਾ ਹੈ ਸੰਦੀਪ ਤੇ ਜਿਹੜਾ ਮਨਦੀਪ ਹੈ ਇਹਨਾਂ ਦੇ ਸਹਿਦੋਸ਼ੀਆ ਉਹਨਾਂ ਨੂੰ ਵੀ ਜਿਹੜਾ ਹੈ ਇਸ ਗਰੁੱਪ ਦੇ ਵਿੱਚ ਸ਼ਾਮਲ ਕੀਤਾ ਗਿਆ ਸੋ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਹੈ इजीली ਇਹਨਾਂ ਨੇ ਨੰਬਰ ਜਿਹੜੇ ਆ ਉਹ ਲੈ ਕੇ ਉਸ ਤੋਂ ਬਾਅਦ ਜਿਹੜਾ ਹੈ ਫਰਦਰ ਜਿਹੜਾ ਹੈ ਕਮਿਊਨੀਕੇਸ਼ਨ ਜਿਹੜਾ ਉਹਨਾਂ ਨੇ ਸਟੈਬਲਿਸ਼ ਕੀਤਾ ਤੇ ਫਰਦਰ ਜਦੋਂ ਟਰਸਟ ਬਿਲਡਿੰਗ ਹੋਈ ਤੇ ਇਹ ਕੰਮ ਸ਼ੁਰੂ ਕੀਤਾ ਕੋਈ ਹੈਰੋਨਿਸ ਸਮਗਲਿੰਗ ਦੀ ਗੱਲ ਕਿਸ ਸਾਹਮਣੇ ਨਹੀਂ ਬਿਲਕੁਲ ਜੀ ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਜਿਵੇਂ ਇਹਨਾਂ ਕੋਲੋਂ ਮੌਕੇ ਤੇ ਅੱਧਾ ਕਿਲੋ ਦੇ ਕਰੀਬਨ ਜਿਹੜੀ ਹੈਰੋਨ ਦੀ ਰਿਕਵਰੀ ਹੋਈ ਹੈ ਉਸ ਤੋਂ ਇਲਾਵਾ ਵੀ ਜੋ ਹੈ ਪਿਸਟਲ ਦੀ ਵੀ ਰਿਕਵਰੀ ਹੋਈ ਹੈ ਆਰਮਜ਼ ਅਮਿਊਨੀਸ਼ਨ ਜਿਹੜਾ ਹੈ ਉਹ ਵੀ ਸਮਗਲ ਹੋਇਆ ਉਹਦੇ ਬਾਰੇ ਵੀ ਸਾਰੇ ਐਂਗਲਸ ਤੋਂ ਕਿ ਕਿਹੜੀ ਕਿਹੜੀ ਚੀਜ਼ ਸਮਗਲ ਹੋਈ ਹੈ ਉਹਨਾਂ ਦੇ ਬਾਰੇ ਪੁੱਛ ਕੇ ਜਾ ਰਹੀ ਹੈ। ਦੇਖੋ ਕਿ ਇਨਫਰਮੇਸ਼ਨ ਇਨਵਰਟ ਆਮ ਦਨੋ ਮਿਸ਼ੇ ਤੇ ਭੇਜ ਰਹੀ ਸੀ ਕਿ ਕੋਈ ਲੋਕੇਸ਼ਨ ਦੀ ਸਿਕਰਟ ਇਨਫਰਮੇਸ਼ਨ ਮੀਨਸ ਕਿ ਫੌਜ ਇਨਸਟਾਲੇਸ਼ਨਸ ਯੂਨਿਟਸ ਜਬ ਬ੍ਰਿਗੇਡਸ ਜਾਂ ਕੋਰਸ ਦੇ ਜੋ ਵੀ ਇਨਫਰਮੇਸ਼ਨ ਸੈਂਸਿਟਿਵ ਹੁੰਦੀ ਹੈ ਉਹਦੇ ਮੁਤਲਕ ਜਿਹੜਾ ਹੈ ਇਹਨਾਂ ਵੱਲੋਂ ਉਹ ਸਾਰਾ ਦਾ ਸਾਰਾ ਜਿਹੜਾ ਹੈ ਡਾਟਾ ਸ਼ੇਅਰ ਕੀਤਾ ਜਾ ਰਿਹਾ ਸੀ ਤੇ ਉਹ ਸਾਰਾ ਕਿੱਥੇ ਤੱਕ ਡਾਟਾ ਭੇਜਿਆ ਗਿਆ ਹੈ ਕਿਹਨਾ ਨੰਬਰਾਂ ਤੇ ਭੇਜਿਆ ਗਿਆ ਹੈ ਉਸ ਤੋਂ ਬਾਅਦ ਅੱਗੇ ਫਰਦਰ ਜਿਹੜਾ ਹੈ ਉਹਨਾਂ ਤੇ ਕੀ ਜਿਹੜਾ ਹੈ ਐਕਸ਼ਨ ਹੋਇਆ ਜਾਂ ਕੋਈ ਰੇਕੀ ਹੋਈ ਉਹ ਸਾਰੇ ਜਿਹੜੇ ਜਾਂਚ ਦੇ ਪਹਿਲੂ ਨੇ ਉਹ ਸਾਰੇ ਜਾਂਚ ਚੱਲ ਰਹੀ ਹੈ ਸਰਗਰਮ ਏਜੰਸੀਆਂ ਨਾਲ ਤੁਸੀਂ ਵੀ ਜਾਨਦੇ ਸ਼ੇਅਰ ਕਰ ਰਹੇ ਹੋ ਬਿਲਕੁਲ ਜੀ ਜਿੰਨੀਆਂ ਵੀ ਏਜੰਸੀਸ ਨੇ ਸੈਂਟਰਲ ਏਜੰਸੀਸ ਦੇ ਨਾਲ ਇੰਟੈਲੀਜੈਂਸ ਏਜੰਸੀਸ ਦੇ ਨਾਲ ਇਵਨ ਆਰਮੀ ਆਫੀਸ਼ੀਅਲਸ ਦੇ ਨਾਲ ਇਹ ਸਾਰਾ ਜਿਹੜਾ ਸਾਡਾ ਆਪਰੇਸ਼ਨ ਜੁਆਇੰਟਲੀ ਚੱਲ ਰਿਹਾ ਹੈ ਸਾਰੇ ਭਰਤੀ ਦਾ ਦੱਸ ਸੀਐਸ ਜੀ ਜਿਹੜਾ ਇਹ ਹੈ ਇਹ 2014-15 ਦੇ ਕਰੀਬਨ ਜਿਹੜਾ ਇਹਨਾਂ ਦਾ ਜਿਹੜਾ ਭਰਤੀ ਦਾ ਸਾਲ ਸਾਹਮਣੇ ਆ ਰਿਹਾ ਬਾਕੀ ਅਸੀਂ ਇਸ ਫੈਕਟ ਨੂੰ ਜਿਹੜਾ ਚੈੱਕ ਵੀ ਕਰ ਕਿੰਨੀ ਕਬੜੀ ਕਾਮਯਾਬੀ ਸਮਝਦੇ ਹੋ ਤੁਸੀਂ ਕਹਿੰਦੇ ਕਿ ਉਹ ਨੋਟ ਦਫਤਰ ਤੇ ਕੋਈ ਨੈਸ਼ਨਲ ਸਕਿਉਰਿਟੀ ਦੇ ਰਿਲੇਟਡ ਕੋਈ ਐਦਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਹੋ ਰਹੀ ਹੈ ਕਿ ਉਹ ਵੀ ਇੱਕ ਸਰਵਿੰਗ ਫੌਜੀ ਵੱਲੋਂ ਤੇ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਜਿਹੜਾ ਜਿਹੜਾ ਇਹ ਅਫੈਂਸ ਜਿਹੜਾ ਹੈ ਸਾਡੇ ਸਾਹਮਣੇ ਆਇਆ ਇਹ ਬੜਾ ਹੀ ਸਾਡੇ ਲਈ ਸ਼ੌਕਿੰਗ ਵੀ ਹੈ ਸ਼ੀਪਰ ਸੈੱਲ ਵਜੋਂ ਪਿਛਲੇ ਸਮੇਂ ਦੇ ਵਿੱਚ ਸ਼ੀਪਰ ਸੈੱਲ ਵਜੋਂ ਇਹ ਚਲਾ ਕੇ ਹੋਣਾ ਤੇ ਕਿ ਲਗਾਤਾਰ ਐਕਟਿਵ ਸੀਗਾ ਜੀ ਦੇਖੋ ਜੀ ਅਜੇ ਇਹਦੀ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ ਅਲੱਗ-ਅਲੱਗ ਪਹਿਲੂਆਂ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਜੋ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਉਹ ਜਿਹੜੀ ਇੰਟਰੋਗੇਸ਼ਨ ਹੈ ਉਹ ਚੱਲ ਰਹੀ ਹੈ ਕਿਉਂਕਿ ਕਈ ਇੰਟਰੋਗੇਸ਼ਨ ਦੇ ਵਿੱਚ ਤੇ ਜੋ ਪੁੱਛਕਿਛ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਬੜੇ ਗੈਪਸ ਆ ਰਹੇ ਨੇ ਜਿਨ੍ਹਾਂ ਦੀ ਇਹ ਇਨਫੋਰਮੇਸ਼ਨ ਦੇਣ ਚ ਅਜੇ ਜਿਹੜੇ ਹੈ ਅਜੇ ਉਹ ਦੇਣ ਦੇਣ ਬਾਰੇ ਉਹ ਨਹੀਂ ਕਰ ਰਹੇ ਤੇ ਉਹਨਾਂ ਸਾਰਿਆਂ ਨੂੰ ਜਿਹੜਾ ਪੁੱਛਗਿਛ ਨੂੰ ਕੰਪਲੀਟ ਕਰਕੇ ਜੋ ਗੈਪਸ ਹੈ ਉਹਨਾਂ ਬਾਰੇ ਸਪੈਸੀਫਿਕਲੀ ਪੁੱਛਗਿਛ ਕੀਤੀ ਜਾ ਰਹੀ ਹੈ ਬਿਲਕੁਲ ਜੀ ਸਾਡੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਆਰਮੀ ਅਫੀਸ਼ੀਅਲਸ ਇਨਵੋਲਵ ਨੇ ਅਸੀਂ ਉਹਨਾਂ ਦੇ ਨਾਲ ਟੱਚ ਵਿੱਚ ਨੇ ਉਹ ਵੀ ਸਾਡੇ ਨਾਲ ਕੰਪਲੀਟਲੀ ਜਦੋਂ ਤੋਂ ਇਹ ਗੱਲ ਸਾਹਮਣੇ ਆਈ ਹੈ ਟੱਚ ਵਿੱਚ ਨੇ ਉਹਨਾਂ ਨੇ ਕਾਫੀ ਜਿਹੜਾ ਹੈ ਸਾਡੀ ਹੈਲਪ ਵੀ ਕੀਤੀ ਹੈ ਜਿਵੇਂ ਕਿ ਕੋਈ ਇਨਫੋਰਮੇਸ਼ਨ ਸਾਨੂੰ ਚਾਹੀਦੀ ਸੀ ਅਸੀਂ ਉਹਨਾਂ ਦੇ ਨਾਲ ਸ਼ੇਅਰ ਕੀਤੀ ਤਾਂ ਉਹਨਾਂ ਨੇ ਫਰਦਰ ਸਾਡੇ ਨਾਲ ਸ਼ੇਅਰ ਕੀਤੀ ਤੇ ਸਾਡੀ ਕਈ ਇਨਫੋਰਮੇਸ਼ਨ ਜਿੱਥੇ ਗਲਤ ਸੀ ਉਹਨਾਂ ਨੇ ਕਰੈਕਟ ਵੀ ਕੀਤੀ ਹੈ ਤਾਂ ਅਸੀਂ ਉਹਨਾਂ ਦੇ ਪੂਰੇ ਸਹਿਯੋਗ ਨਾਲ ਜਿਹੜਾ ਇਹ ਪੂਰਾ ਆਪਰੇਸ਼ਨ ਚੱਲ ਰਿਹਾ ਹੈ ਜੀ ਦੀ ਗ੍ਰਿਫਤਾਰੀ ਐਫ ਆਈ ਆਰ ਹੋਈ ਹੈ ਤੁਹਾਨੂੰ ਦੱਸ ਰਿਹਾ ਨਾ ਜੀ ਦੀ ਗ੍ਰਿਫਤਾਰੀ ਹੋਈ ਪਟਿਆਲੇ ਤੋਂ ਦਾ ਇਹ ਫਿਰ ਜਿਹੜੀ ਤੁਹਾਡੇ ਕੋਲ ਜਿਹੜੀ ਗੁਫਤਗੁਫਤ ਹੋ ਰਹੀ ਹੈ ਤਾਂ ਅਸੀਂ ਦਾ ਕੋਈ ਫੇਸ ਦੇ ਵਿੱਚ ਅਸੋਸੀਏਟ ਕਰਦੇ ਅੱਗੇ ਬਦੇ ਦੇਖੋ ਜੀ ਪੁੱਛਗਿੱਛ ਦੇ ਆਧਾਰ ਤੇ ਜੋ ਇਹ ਗੱਲਾਂ ਸਾਹਮਣੇ ਆਈਆਂ ਨੇ ਜੋ ਇਹਨਾਂ ਦੇ ਸਹਿਯੋਗੀ ਤੇ ਕੋ-ਐਕਿਊ ਸੀਗੇ ਉਹਨਾਂ ਦੀ ਪੁੱਛਗਿੱਛ ਚੱਲੀ ਹੈ ਉਸ ਦੇ ਆਧਾਰ ਤੇ ਨੰਬਰ ਜੋ ਸਾਡੇ ਕੋਲ ਮਿਲੇ ਨੇ ਉਸ ਦੇ ਆਧਾਰ ਤੇ ਸਾਰੀ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹ ਇਹਨਾਂ ਦਾ ਸਹਿਦੋਸ਼ੀ ਸਰਵਿੰਗ ਫੌਜੀ ਸੰਦੀਪ ਸਿੰਘ ਹੈ ਇਹ ਵੀ ਵਿੱਚ ਇਨਵੋਲਵ ਹੈ ਸੋ ਸਾਡੀ ਜਿਹੜੀ ਹੈਗੀ ਟੀਮ ਜੋਇੰਟਲੀ ਵਿਦ ਆਰਮੀ ਉਹ ਇਸ ਤੇ ਲੱਗੀਆਂ ਹੋਈਆਂ ਸਨ ਕਿਉਂਕਿ ਇਹ ਆਪਣੇ ਘਰ ਮੌਜੂਦ ਨਹੀਂ ਸੀ ਤਾਂ ਸੋ ਇਹਨੂੰ ਜਿਹੜਾ ਹੈਗਾ ਫਰਦਰ ਉੱਥੋਂ ਅਸੀਂ ਇਹ ਗ੍ਰਿਫਤਾਰ ਕੀਤਾ ਰੈਨੋ ਸੀ ਕਿ ਉਹ ਦੇਖਣਾ ਸੀ ਇਹ ਮਤਲਬ ਕਿ ਇਹ ਛੁੱਟੀ ਆਇਆ ਸੀ ਕੁਝ ਦਿਨ ਤੋਂ ਆਇਆ ਸੀ ਬੇਸਿਕਲੀ ਇਹ ਛੁੱਟੀ ਆਇਆ ਹੋਇਆ ਸੀ ਇਸ ਦੀ ਛੁੱਟੀ ਜਿਹੜੀ ਹੈ 2 ਜਾਂ 3 ਦਿਨ ਦੀ ਜਿਹੜੀ ਉਹ ਰਹਿ ਗਈ ਸੀ ਤੇ ਇਹਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਜਿਹੜਾ ਸਾਰਾ ਦਾ ਸਾਰਾ ਇਹ ਨੈਟਵਰਕ ਹੈ ਉਹਨਾਂ ਦਾ ਇਹ ਐਕਸਪੋਜ਼ ਹੋ ਗਿਆ ਤੇ ਇਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਹੋ ਗਈ ਹੈ ਇਸੇ ਕਰਕੇ ਜੋ ਹੈ ਅੱਗੇ ਪਿੱਛੇ ਹੋਣ ਦੀ ਫਰਾਕ ਸੀਗਾ ਥੈਂਕ ਯੂ